ਸਤਿ ਸ਼੍ਰੀ ਅਕਾਲ ਜੀ, ਅਨਮਿਊਟ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਖਵਿੰਦਰ ਸਿੰਘ ਗਿੱਲ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਇਸ ਵੇਲੇ ਦੀ ਖਬਰ ਵਿਰੋਧੀ ਧਿਰ ਦੇ ਨੇਤਾ Partap Singh Bajwa ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਅੱਜ ਮੋਹਾਲੀ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ Partap Singh Bajwa ਨੇ ਜਿਹੜੇ ਪੁਲਿਸ ਅੱਗੇ ਪੇਸ਼ ਹੋਏ ਨੇ। ਬੰਬਾਂ ਵਾਲੇ ਬਿਆਨ ਨੂੰ ਲੈ ਕੇ ਪੁਲਿਸ ਨੇ Partap Singh Bajwa ਤੋਂ ਪੁੱਛਗਿੱਛ ਕੀਤੀ ਹੈ। Partap Singh Bajwa ਘੰਟਿਆਂਬੱਧੀ ਪੁਲਿਸ ਦੀ ਪੁੱਛਗਿੱਛ ਦੇ ਵਿੱਚ ਜਿਹੜਾ ਰਹੇ ਨੇ, ਪੁਲਿਸ ਨੇ ਪੁੱਛਗਿੱਛ ਕੀਤੀ ਹੈ ਉਹਨਾਂ ਤੋਂ। 2 ਵਜੇ Partap Singh Bajwa police ਦੇ ਅੱਗੇ ਪੇਸ਼ ਹੋਏ ਸਨ। ਘੰਟਿਆਂ ਬੱਧੀ ਇਹ ਪੁੱਛਗਿੱਛ ਕੀਤੀ ਗਈ ਹੈ। Partap Singh Bajwa ਤੋਂ ਤਿੰਨ ਮਹੱਤਵਪੂਰਨ ਸਵਾਲ ਪੁੱਛੇ ਗਏ ਨੇ। ਇਨਵੈਸਟੀਗੇਸ਼ਨ ਜਿਹੜੀ ਟੀਮ ਹੈ ਉਸਨੇ ਸਵਾਲ ਪੁੱਛੇ ਨੇ ਕਿ ਜਿਹੜਾ ਬੀਤੇ ਦਿਨੀ Partap Singh Bajwa ਨੇ ਬਿਆਨ ਦਿੱਤਾ ਸੀ, ਬੰਬਾਂ ਦਾ ਜ਼ਿਕਰ ਕੀਤਾ ਸੀ, 32 ਬੰਬਾਂ ਦਾ, ਉਸ ਬਾਰੇ ਖੁਲਾਸੇ ਕੀਤੇ ਜਾਣ, ਉਸ ਬਾਰੇ ਜਾਣਕਾਰੀ ਹੈ ਜਿਹੜੀ ਉਹ ਏਜੰਸੀਆਂ ਦੇ ਨਾਲ, ਪੁਲਿਸ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ, ਸਮਾਂ ਰਹਿੰਦੇ ਉਹਨਾਂ ਬੰਬਾਂ ਨੂੰ ਸਮੇਟਿਆ ਜਾਵੇ, ਸੰਭਾਲਿਆ ਜਾਵੇ, ਕਿਉਂਕਿ ਹਾਲ ਹੀ ਦੇ ਵਿੱਚ ਪਹਿਲਗਾਮ, ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਜਿਸ ਕਾਰਨ ਪੂਰੇ ਮੁਲਕ ਦੇ ਅੰਦਰ, ਪੂਰੇ ਦੇਸ਼ ਦੇ ਅੰਦਰ ਜਿਹੜੀ ਸਥਿਤੀ ਆ ਉਹ ਗੰਭੀਰ ਬਣੀ ਹੋਈ ਆ। ਸੋ ਕਿਤੇ ਨਾ ਕਿਤੇ ਜਿਹੜੀਆਂ ਏਜੰਸੀਆਂ ਨੇ ਉਹ ਇਸ ਸਮੇਂ ਚਿੰਤਾ ਦੇ ਆਲਮ ਵਿੱਚ ਡੁੱਬੀਆਂ ਹੋਈਆਂ ਨੇ ਔਰ Partap Singh Bajwa ਦੇ ਬਿਆਨ ਨੂੰ ਜਿਹੜਾ ਬੜੀ ਗੌਰ ਦੇ ਨਾਲ ਦੇਖਿਆ ਜਾ ਰਿਹਾ ਔਰ ਉਹਨਾਂ ਤੋਂ ਬੜੀ ਡੂੰਘਾਈ ਦੇ ਨਾਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Partap Singh Bajwa ਤੋਂ ਜਿਹੜਾ ਪਹਿਲਾ ਸਵਾਲ ਪੁੱਛਿਆ ਗਿਆ, ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਪਹਿਲਗਾਮ ਦੇ ਵਿੱਚ ਹਾਲ ਹੀ 'ਚ ਅੱਤਵਾਦੀ ਹਮਲਾ ਹੋਇਆ, ਜਿਸ ਦੇ ਮੱਦੇਨਜ਼ਰ ਦੇਸ਼ ਵਿੱਚ ਲਗਾਤਾਰ ਜਿਹੜੀ ਗੰਭੀਰ ਸਥਿਤੀ ਆ ਉਹ ਬਣੀ ਹੋਈ ਆ, ਖਤਰੇ ਦੀ ਸਥਿਤੀ ਬਣੀ ਹੋਈ ਆ। ਇਸ ਅੱਤਵਾਦੀ ਹਮਲੇ ਤੋਂ ਬਾਅਦ ਕੀ ਤੁਹਾਨੂੰ ਮੀਡੀਆ ਵਿੱਚ ਦਿੱਤੇ ਆਪਣੇ ਬਿਆਨ ਵਿੱਚ ਜਿਹੜੇ ਸਰੋਤ ਨੇ ਉਹਨਾਂ ਬਾਰੇ ਕੁਝ ਯਾਦ ਹੈ ਤੁਹਾਨੂੰ? ਜੋ ਤੁਸੀਂ ਨੇ ਬਿਆਨ ਦਿੱਤਾ ਸੀ, ਜਿਸ ਦੇ ਆਧਾਰ ਨੂੰ ਬਣਾ ਕੇ ਤੁਸੀਂ ਨੇ, ਜਿਸ ਖਬਰ ਨੂੰ ਆਧਾਰ ਬਣਾ ਕੇ ਤੁਸੀਂ ਨੇ ਬਿਆਨ ਦਿੱਤਾ ਸੀ, ਉਹ ਤੁਹਾਨੂੰ ਯਾਦ ਹੈ? ਕਿਉਂਕਿ ਅਕਸਰ ਲੀਡਰ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬਿਆਨ ਦਿੰਦੇ ਨੇ। ਕਈ ਵਾਰ ਲੀਡਰਾਂ ਨੂੰ ਜਿਹੜਾ ਆਪਣੇ ਬਿਆਨ ਨੇ ਜਾਂ ਗੱਲਾਂ ਬਾਤਾਂ ਨੇ ਉਹ ਯਾਦ ਨਹੀਂ ਰਹਿੰਦੀਆਂ। ਸੋ ਇਸ ਕਰਕੇ ਪੁਲਿਸ ਨੇ ਉਹਨਾਂ ਨੂੰ ਯਾਦ ਕਰਵਾਇਆ ਕਿ ਜੋ ਤੁਸੀਂ ਨੇ ਬੀਤੇ ਦਿਨੀ ਬੰਬਾਂ ਦਾ ਜ਼ਿਕਰ ਕੀਤਾ ਸੀ, ਬਿਆਨ ਦਿੱਤਾ ਸੀ, ਕੀ ਤੁਹਾਨੂੰ ਯਾਦ ਹੈ? ਜੇਕਰ ਯਾਦ ਹੈ ਤਾਂ ਕੁਝ ਦੱਸੋ, ਜਿਸ ਦੇ ਆਧਾਰ ਤੇ ਤੁਸੀਂ ਨੇ ਬਿਆਨ ਦਿੱਤਾ ਸੀ, ਬੰਬਾਂ ਦਾ ਜ਼ਿਕਰ ਕੀਤਾ ਸੀ, ਉਸ ਦੀ ਜਾਣਕਾਰੀ ਸਾਂਝੀ ਕਰਿਓ। ਨੰਬਰ 2, ਅੱਤਵਾਦੀ ਗਤੀਵਿਧੀਆਂ ਨੇ ਜਿਹੜੀਆਂ ਉਹ ਲਗਾਤਾਰ ਵੱਧ ਰਹੀਆਂ ਹਨ ਅਤੇ ਅਸੀਂ ਇੱਕ ਸਰਹੱਦੀ ਰਾਜ ਦੇ ਵਿੱਚ ਹਾਂ। ਪੰਜਾਬ ਦੀ ਜਿਹੜੀ ਸਰਹੱਦ ਹੈ ਉਹ ਪਾਕਿਸਤਾਨ ਦੇ ਨਾਲ ਲੱਗਦੀ ਹੈ। ਸੋ ਇਸ ਕਰਕੇ ਵੀ ਜਿਹੜੀਆਂ ਏਜੰਸੀਆਂ ਨੇ ਉਹ ਚਿੰਤਾ ਦੇ ਆਲਮ ਵਿੱਚ ਡੁੱਬੀਆਂ ਹੋਈਆਂ ਨੇ, ਕਿਉਂਕਿ ਸਰਹੱਦੀ ਏਰੀਏ ਦੇ ਵਿੱਚ ਸਥਿਤੀਆਂ ਨੇ ਜਿਹੜੀਆਂ ਉਹ ਬਹੁਤ ਬਦਲ ਜਾਂਦੀਆਂ ਨੇ। ਅਜਿਹੀ ਸਥਿਤੀ ਵਿੱਚ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਸੂਬੇ ਅਤੇ ਮਾਸੂਮ ਨਾਗਰਿਕਾਂ ਦੀ ਭਲਾਈ ਨੂੰ ਯਕੀਨੀ ਬਣਾਓ, ਤਾਂ ਜੋ ਪੰਜਾਬ ਦੇ ਵਿੱਚ ਪਹਿਲਗਾਮ ਵਰਗੀ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਸੋ ਏਜੰਸੀਆਂ ਪਹਿਲਾਂ ਹੀ ਸੁਚੇਤ ਹੋ ਚੁੱਕੀਆਂ ਨੇ ਕਿ ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਹੈ, ਅੱਤਵਾਦੀਆਂ ਦੇ ਵੱਲੋਂ ਸੈਲਾਨੀਆਂ ਨੂੰ ਨਿਸ਼ਾਨਾ ਬਣਾਇਆ ਗਿਆ, ਕਿਤੇ ਅਜਿਹੀ ਘਟਨਾ ਕੋਈ ਪੰਜਾਬ ਦੇ ਵਿੱਚ ਨਾ ਵਾਪਰ ਜਾਵੇ। ਸੋ ਇਸ ਕਰਕੇ Partap Singh Bajwa ਨੂੰ ਚਾਹੀਦਾ ਹੈ ਕਿ ਜਿਹੜੇ ਬੰਬਾਂ ਵਾਲਾ ਉਹਨਾਂ ਨੇ ਬਿਆਨ ਦਿੱਤਾ ਸੀ, ਉਸ ਦੇ ਸਰੋਤ ਨੇ ਜਿਹੜੇ ਉਹ ਏਜੰਸੀਆਂ ਨੂੰ ਦੱਸੇ ਜਾਣ, ਪੁਲਿਸ ਨੂੰ ਦੱਸੇ ਜਾਣ, ਤਾਂ ਕਿ ਮੌਕੇ ਤੋਂ ਪਹਿਲਾਂ ਉਹ ਉਹਨਾਂ ਬੰਬਾਂ ਨੂੰ ਸੰਭਾਲ ਸਕਣ, ਸਮੇਟ ਸਕਣ, ਬਰਾਮਦ ਕਰ ਸਕਣ। ਤੀਜੇ ਸਵਾਲ ਦੇ ਵਿੱਚ ਪੁਲਿਸ ਇਨਵੈਸਟੀਗੇਸ਼ਨ ਨੇ ਉਹਨਾਂ ਤੋਂ ਪੁੱਛਿਆ ਕਿ ਇਹਨਾਂ ਅੱਤਵਾਦੀ ਹਮਲਿਆਂ ਕਾਰਨ ਮਾਸੂਮ ਲੋਕਾਂ ਦੀਆਂ ਜਿਹੜੀਆਂ ਜਾਨਾਂ ਨੇ ਉਹ ਖਤਰੇ ਵਿੱਚ ਹਨ ਅਤੇ ਤੁਹਾਡੇ ਕੋਲ 32 ਜਿੰਦਾ ਜਿਹੜੇ ਬੰਬਾਂ ਬਾਰੇ ਜਾਣਕਾਰੀ ਹੈ, ਕਿਰਪਾ ਕਰਕੇ ਉਹ ਜਾਣਕਾਰੀ ਸਾਂਝੀ ਕਰੋ, ਜਿਹੜੀ ਸਥਿਤੀ ਆ ਉਹ ਸਾਂਝੀ ਕਰੋ। ਹੋਰ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਪਰਮਿੰਦਰ ਸਿੰਘ ਫੋਨ ਲਾਈਨ ਤੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਰਮਿੰਦਰ, ਕਿਸ ਤਰ੍ਹਾਂ ਵੇਖਦੇ ਹੋ, ਅੱਜ Partap Singh Bajwa ਨੇ ਜਿਹੜੇ ਉਹ ਮੋਹਾਲੀ ਪਹੁੰਚੇ ਨੇ, ਪੁਲਿਸ ਨੇ ਬੰਬਾਂ ਸੰਬੰਧੀ ਦਿੱਤੇ ਬਿਆਨ ਨੂੰ ਲੈ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ?
ਬਿਲਕੁਲ ਲਖਵਿੰਦਰ, ਦੱਸਣਾ ਚਾਹੂੰਗਾ ਜਿਸ ਤਰੀਕੇ ਦੇ ਨਾਲ Partap Singh Bajwa ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, 32 ਬੰਬਾਂ ਦੇ ਬਾਰੇ ਜ਼ਿਕਰ ਕੀਤਾ ਗਿਆ ਸੀਗਾ। ਉਹਨੇ ਕਿਹਾ ਕਿ ਮੇਰੇ ਸਰੋਤਾਂ ਤੋਂ ਇਹ ਜਾਣਕਾਰੀ ਮਿਲੀ ਹੈ ਜੋ ਮੈਂ ਨਸ਼ਰ ਨਹੀਂ ਕਰਨਾ ਚਾਹੁੰਦਾ। ਹਾਲਾਂਕਿ ਇਸ ਬਿਆਨ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਲਗਾਤਾਰ ਵਧ ਰਹੀਆਂ ਨੇ। ਪਹਿਲਾਂ ਵੀ ਪੁੱਛਗਿੱਛ ਦੇ ਲਈ ਜਿਹੜਾ ਆ ਉਹਨਾਂ ਨੂੰ ਬੁਲਾਇਆ ਗਿਆ ਸੀ ਅਤੇ ਅਦਾਲਤ ਦੇ ਵੱਲੋਂ ਉਹਨਾਂ ਨੂੰ 22 ਅਪ੍ਰੈਲ ਤੱਕ ਜਿਹੜੀ ਆ ਰਾਹਤ ਦਿੱਤੀ ਗਈ ਸੀ ਵੀ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਨਹੀਂ ਹੋਵੇਗੀ, ਪਰ ਜਦੋਂ ਵੀ ਤੁਹਾਨੂੰ ਅਸੀਂ ਬੁਲਾਵਾਂਗੇ ਤਾਂ ਤੁਹਾਨੂੰ ਜਿਹੜਾ ਆ ਪਹੁੰਚਣਾ ਪਵੇਗਾ। ਤਾਂ ਅੱਜ ਇੱਕ ਵਾਰ ਫੇਰ ਤੋਂ Partap Singh Bajwa ਦੇ ਨਾਲ ਪੁੱਛਗਿੱਛ ਜਿਹੜੀ ਹੈ ਉਹ ਹੋਈ ਹੈ ਅਤੇ ਬਿਲਕੁਲ ਉਸੇ ਸਵਾਲਾਂ ਦੇ ਘੇਰੇ ਦੇ ਵਿੱਚ ਜਿਹੜਾ ਆ Partap Singh Bajwa ਨਜ਼ਰ ਆਏ ਨੇ। ਬੰਬਾਂ ਦਾ ਮਾਮਲਾ ਹੈ ਤੇ ਖਾਸ ਤੌਰ ਤੇ ਤਿੰਨ ਮਾਮਲਿਆਂ ਦੇ ਉੱਤੇ ਜਿਹੜੀ ਖਾਸ ਤੌਰ ਤੇ Partap Singh Bajwa ਤੋਂ ਪੁਲਿਸ ਨੇ ਪੁੱਛਗਿੱਛ ਕੀਤੀ ਹੈ ਤੇ ਡੂੰਘਾਈ ਦੇ ਨਾਲ ਪੁੱਛਗਿੱਛ ਹੋਈ ਹੈ, ਲੰਬਾ ਸਮਾਂ ਇਹ ਪੁੱਛਗਿੱਛ ਜਿਹੜੀ ਚੱਲਦੀ ਨਜ਼ਰ ਆਈ। ਬੀਤੇ ਦਿਨੀ ਲਖਵਿੰਦਰ ਪਹਿਲਗਾਮ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਘਟਨਾ ਵਾਪਰੀ ਹੈ, ਕਈ ਲੋਕਾਂ ਦੀਆਂ ਜਾਨਾਂ ਗਈਆਂ ਅਤੇ ਉਸ ਦਾ ਵੀ ਕਿਤੇ ਨਾ ਕਿਤੇ ਇਹਨਾਂ ਬੰਬਾਂ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ ਹੈ। ਕਿਤੇ ਨਾ ਕਿਤੇ ਪੁੱਛਗਿੱਛ ਦੇ ਵਿੱਚ ਪਹਿਲਗਾਮ ਦਾ ਜਿਹੜੀ ਘਟਨਾ ਵਾਪਰੀ ਹੈ ਉਸ ਦਾ ਵੀ ਜ਼ਿਕਰ ਹੋਇਆ ਹੈ। ਬੰਬਾਂ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹਨਾਂ ਤੋਂ ਮੰਗੀ ਗਈ ਹੈ। ਇਸ ਦੇ ਨਾਲ ਹੀ ਅੱਤਵਾਦੀ ਗਤੀਵਿਧੀਆਂ ਲਗਾਤਾਰ ਵਧ ਰਹੀਆਂ ਨੇ ਅਤੇ ਇੱਕ ਸਰਹੱਦੀ ਰਾਜ ਦੇ ਵਿੱਚ ਅਸੀਂ ਰਹਿੰਦੇ ਹਾਂ। ਅਜਿਹੀ ਸਥਿਤੀ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਜਿਹੜੀ ਆ ਉਹਦੀ ਜ਼ਿੰਮੇਵਾਰੀ ਵੀ ਬਣਦੀ ਹੈ। ਪੁਲਿਸ ਦਾ ਸਵਾਲ ਹੈ ਕਿ ਉਹ ਇਹਨਾਂ ਮਾਸੂਮ ਨਾਗਰਿਕਾਂ ਦੀ ਭਲਾਈ ਨੂੰ ਯਕੀਨੀ ਬਣਾਉਣ ਦੇ ਲਈ ਜੋ ਵੀ ਉਹਨਾਂ ਦੇ ਕੋਲ ਜਾਣਕਾਰੀ ਹੈ ਉਸ ਦਾ ਖੁਲਾਸਾ ਜਿਹੜਾ Partap Singh Bajwa ਨੂੰ ਕਰਨਾ ਚਾਹੀਦਾ। ਇਸੇ ਤਰ੍ਹਾਂ ਦੇ ਨਾਲ ਤੀਸਰੇ ਸਵਾਲ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਅੱਤਵਾਦੀ ਹਮਲਿਆਂ ਕਰਕੇ ਮਾਸੂਮ ਲੋਕਾਂ ਦੀਆਂ ਜਾਨਾਂ ਵੀ ਲਖਵਿੰਦਰ ਖਤਰੇ ਦੇ ਵਿੱਚ ਨੇ ਅਤੇ ਇਹਨਾਂ 32 ਬੰਬਾਂ ਦੀ ਜਾਣਕਾਰੀ ਜੇਕਰ Partap Singh Bajwa ਜੇਕਰ ਉਹਨਾਂ ਦੇ ਕੋਲ ਅਸਲ ਦੇ ਵਿੱਚ ਅਜਿਹੀ ਕੋਈ ਜਾਣਕਾਰੀ ਹੈ ਜੇ ਉਹ ਪੁਲਿਸ ਦੇ ਨਾਲ ਸਾਂਝੀ ਕਰ ਦਿੰਦੇ ਨੇ ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਹਨਾਂ 32 ਬੰਬਾਂ ਦਾ ਜੋ ਜ਼ਿਕਰ ਕੀਤਾ ਗਿਆ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਜਾ ਸਕੇ। ਤਾਂ ਲਖਵਿੰਦਰ, ਜੇ ਗੱਲ ਕੀਤੀ ਜਾਵੇ Partap Singh Bajwa ਦੀ ਤਾਂ ਲਗਾਤਾਰ ਘੇਰੇ ਦੇ ਵਿੱਚ ਨੇ ਅਤੇ ਉਹਨਾਂ ਤੋਂ ਪੁੱਛਗਿੱਛ ਲਗਾਤਾਰ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ Partap Singh Bajwa ਹੱਲੇ ਵੀ ਜਿਹੜੀ ਹੈ ਇਸ ਬਾਬਤ ਜਾਣਕਾਰੀ ਜਿਹੜੀ ਹੈ ਉਹ ਪੂਰਨ ਤੌਰ ਦੇ ਉੱਤੇ ਨਹੀਂ ਦੇ ਰਹੇ।
ਪਰਮਿੰਦਰ, ਜਿਸ ਤਰ੍ਹਾਂ ਕਿ ਆਪ ਲੀਡਰਾਂ ਦੇ ਵੱਲੋਂ ਲਗਾਤਾਰ ਇਹੀ ਗੱਲ ਕਹੀ ਜਾਂਦੀ ਹੈ ਕਿ Partap Singh Bajwa ਨੇ ਜਿਹੜੇ ਉਹ ਅਜਿਹੇ ਬਿਆਨ ਸਿਰਫ ਮੀਡੀਆ ਦਾ ਧਿਆਨ ਖਿੱਚਣ ਦੇ ਲਈ ਦਿੰਦੇ ਨੇ, ਔਰ ਜੇਕਰ ਹੁਣ ਇੱਥੇ ਗੱਲ ਦੇਖਣ ਵਾਲੀ ਇਹ ਆ ਕਿ ਜੇਕਰ ਉਹਨਾਂ ਕੋਲੇ ਵਾਕਈ ਕੋਈ ਜਾਣਕਾਰੀ ਹੁੰਦੀ ਤਾਂ ਉਹ ਪੁਲਿਸ ਨੂੰ ਦੱਸਦੇ ਕਿ ਭਾਈ ਉਹ ਫਲਾਣੇ ਥਾਂ ਤੇ ਬੰਬ ਪਏ ਨੇ, ਤੁਸੀਂ ਜਾ ਕੇ ਉਹਨਾਂ ਨੂੰ ਦੇਖੋ, ਹਨਾ।
ਕੀ ਲੱਗ ਰਿਹਾ ਤੁਹਾਨੂੰ ਇਸ ਦੇ ਬਾਰੇ?
ਬਿਲਕੁਲ ਬਿਲਕੁਲ ਲਖਵਿੰਦਰ, ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਨੀਲ ਗਰਗ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ, ਬੁਲਾਰੇ ਵੀ ਨੇ, ਅਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਵੀ ਕਿਤੇ ਨਾ ਕਿਤੇ Partap Singh Bajwa ਜਿਹੜੇ ਨੇ ਉਹ ਮੁੱਦਿਆਂ ਤੋਂ ਧਿਆਨ ਭਟਕਾਉਣ ਦਾ ਕੰਮ ਕਰ ਰਹੇ ਨੇ, ਆਪਣੀ ਖੁਦ ਦੀ ਜਿਹੜੀ ਹੈ ਟੀਵੀ ਦੇ ਉੱਤੇ ਪੀਆਰ ਜਿਹੜੀ ਹੈ ਉਹ ਟੀਆਰਪੀ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਆਪਣੇ ਆਪ ਨੂੰ ਜਿਹੜਾ ਆ ਮੀਡੀਆ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਸ ਕਰਕੇ ਇਸ ਤਰੀਕੇ ਦੇ ਬਿਆਨ ਜਿਹੜੇ ਨੇ ਦਿੱਤੇ ਜਾਂਦੇ ਨੇ। ਪਰ ਕਿਤੇ ਨਾ ਕਿਤੇ Partap Singh Bajwa ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਅਜਿਹਾ ਬਿਆਨ ਜਿਹੜਾ ਆ ਉਹ ਕਿਤੇ ਨਾ ਕਿਤੇ ਕਾਂਗਰਸੀ ਧਿਰ ਦੇ ਵਿੱਚ ਵੀ ਵੱਡੇ ਸਵਾਲ ਖੜੇ ਕਰ ਦਿੰਦਾ ਹੈ, ਕਿਉਂਕਿ ਕੁਝ ਕਾਂਗਰਸੀ ਜਿਹੜੇ ਲੀਡਰ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਆ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜੇਕਰ Partap Singh Bajwa ਅਜਿਹੀ ਜਾਣਕਾਰੀ ਰੱਖਦੇ ਨੇ ਤਾਂ ਉਹਨਾਂ ਨੂੰ ਸਾਂਝਾ ਜਿਹੜਾ ਕਰ ਦੇਣਾ ਚਾਹੀਦਾ ਹੈ। ਜੇਕਰ ਗੱਲ ਰਾਣਾ ਗੁਰਜੀਤ ਦੀ ਕਰ ਲਈ ਜਾਵੇ ਤਾਂ ਉਹਨਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਅਤੇ ਤਮਾਮ ਕਈ ਹੋਰ ਲੀਡਰ ਵੀ ਨੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈ ਜਾਵੇ ਜਾਂ ਫਿਰ ਬੀਜੇਪੀ ਦੇ ਪੰਜਾਬ ਜਿਹੜੀ ਆਗੂ ਹੈ, ਮੈਂਬਰਸ਼ਿਪ ਹੈ, ਉਸ ਦੀ ਗੱਲ ਕਰ ਲਈ ਜਾਵੇ, ਉਹਨਾਂ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਜੇਕਰ Partap Singh Bajwa ਦੇ ਕੋਲ ਅਜਿਹੀ ਕੋਈ ਜਾਣਕਾਰੀ ਹੈ ਤਾਂ ਉਸ ਨੂੰ ਸਾਂਝਾ ਕਰ ਲੈਣਾ ਚਾਹੀਦਾ ਹੈ। ਕਿਤੇ ਨਾ ਕਿਤੇ Partap Singh Bajwa ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਵੱਡਾ ਬੰਬ ਬਲਾਸਟ ਹੋ ਜਾਂਦਾ, ਅਜਿਹੀ ਘਟਨਾ ਪੰਜਾਬ ਦੇ ਵਿੱਚ ਵਾਪਰ ਜਾਂਦੀ ਹੈ, ਤਾਂ ਉਸ ਦਾ ਲਿੰਕ ਵੀ ਜਿਹੜਾ ਸਿੱਧੇ ਤੌਰ ਤੇ Partap Singh Bajwa ਦੇ ਨਾਲ ਜੁੜ ਸਕਦਾ ਹੈ।
ਸੋ ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਲਈ ਪਰਮਿੰਦਰ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਮੇਰੇ ਸਹਿਯੋਗੀ ਪਰਮਿੰਦਰ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ Partap Singh Bajwa ਨੇ ਜਿਹੜੇ ਉਹ ਲਗਾਤਾਰ ਕਸੂਤੇ ਫਸਦੇ ਜਾ ਰਹੇ ਨੇ ਬੰਬਾਂ ਵਾਲੇ ਬਿਆਨ ਨੂੰ ਲੈ ਕੇ। ਉਧਰ ਜੇਕਰ ਆਪਾਂ ਸੂਤਰਾਂ ਦੀ ਗੱਲ ਮੰਨੀਏ ਤਾਂ ਉਹਨਾਂ ਨੇ ਦੱਸਿਆ ਕਿ Partap Singh Bajwa ਨੂੰ ਉਸ ਖਬਰ ਦੇ ਵਿੱਚ ਆਪਣੇ ਬਿਆਨ ਦੇ ਆਧਾਰ ਨੂੰ ਜੋ ਉਜਾਗਰ ਕਰਨਾ ਚਾਹੀਦਾ ਹੈ, ਜੋ ਉਹਨਾਂ ਨੇ ਹਵਾਲੇ ਦਿੱਤੇ ਨੇ, ਇੱਕ ਖਬਰ ਨੂੰ ਲੈ ਕੇ ਉਹਨਾਂ ਨੇ ਹਵਾਲਾ ਦਿੱਤਾ, ਪਰ ਉਹਨਾਂ ਨੂੰ ਅਸਲੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਨੀ ਚਾਹੀਦੀ ਹੈ। Partap Singh Bajwa ਨੂੰ ਦੱਸਣਾ ਚਾਹੀਦਾ ਹੈ ਕਿ ਆਖਰ ਜਿਹੜੀਆਂ ਖਬਰਾਂ ਤੁਸੀਂ ਨੇ ਦਿਖਾਈਆਂ ਨੇ ਮੀਡੀਆ ਦੇ ਵਿੱਚ, ਜਿਸ ਆਧਾਰ ਤੇ ਤੁਸੀਂ ਨੇ ਬਿਆਨ ਦਿੱਤਾ, ਉਸ ਦੇ ਵਿੱਚ ਕਿੱਥੇ ਲਿਖਿਆ 32 ਬੰਬ ਹੋਰ ਹਨ।